ਸਰਕਾਰ ਤਾਂ ਇਹ ਵੀ ਰਹੇ ਨੇ ਬਾਦਲ ਕੇ, ਇਹ ਵੀ ਰਹੇ ਨੇ ਸਰਕਾਰ 'ਚ, ਪਰ ਆਪਦੇ ਪਰਿਵਾਰ ਵਾਸਤੇ ਰਹੇ ਨੇ, ਇਹ ਲੋਕਾਂ ਵਾਸਤੇ ਨਹੀਂ ਕਦੇ। ਇੱਥੋਂ ਐਮਪੀ ਰਿਹਾ ਫਿਰੋਜ਼ਪੁਰ ਤੋਂ, ਮੈਂ ਵੀ ਉਦੋਂ ਉੱਥੇ ਹੁੰਦਾ ਸੀ। ਉਹ ਇੱਥੇ ਤਾਂ ਛੱਡੋ, ਉੱਥੇ ਨਹੀਂ ਆਇਆ ਕਦੇ, ਪਾਰਲੀਮੈਂਟ 'ਚ ਵੀ ਨਹੀਂ ਦੇਖਿਆ ਕਦੇ। ਸਭ ਤੋਂ ਘੱਟ ਸਵਾਲ ਕੀਤੇ, ਸਭ ਤੋਂ ਘੱਟ ਹਾਜ਼ਰੀ ਹੈ। ਮੈਂ ਉੱਥੇ ਹੁੰਦਾ ਸੀ, ਉਦੋਂ ਤੋਂ ਚੁਣ ਕੇ ਭੇਜਿਆ। ਉਹ ਵੀਰੋ, ਇਹਨਾਂ ਨੂੰ ਇਹਨਾਂ ਨੇ ਕੁਝ ਨਹੀਂ ਲੈਣਾ। ਇਹਦਾ ਕਹਿੰਦੇ ਜਿੰਨਾ ਚਿਰ ਮੁੱਖ ਮੰਤਰੀ ਨਹੀਂ ਬਣਦਾ, ਸਰਕਾਰ ਨਹੀਂ ਬਣਦੀ, ਓਨਾ ਚਿਰ ਆਪਾਂ ਨੇ ਕੀ ਲੈਣਾ ਲੋਕਾਂ ਤੋਂ। ਸੋ ਅਸੀਂ ਹੈਗੇ ਉਹ ਜਿੱਥੇ ਮਰਜ਼ੀ ਰੱਖੋਗੇ ਉੱਥੇ ਖੜਾਂਗੇ। ਆਹ ਖੜਿਆ ਸੁਖਬੀਰ ਬਾਦਲ ਨੇ ਕੱਢੀ ਸੀ ਉਹ ਪਰਿਵਾਰ ਬਚਾਓ ਯਾਤਰਾ, ਉਹ ਇੱਕ ਜੀਪ ਦੇ ਉੱਤੇ ਵੀ ਛਤਰੀ ਲਵਾ ਲਈ ਕਿ ਧੁੱਪ ਨਾ ਲੱਗੇ ਜਨਾਬ ਨੂੰ। तो इस करके हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਇਹ ਤੁਹਾਡਾ ਪਿਆਰ ਹੈ। ਇਹ ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਦੋ ਸਾਲਾਂ 'ਚ, ਨੱਬੇ ਪਰਸੈਂਟ ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਕਰਕੇ ਤੁਹਾਡੇ ਸਾਹਮਣੇ ਖੜਾ। ਰਾਸ਼ਨ ਕਾਰਡ, ਰਾਸ਼ਨ ਜਿਹੜਾ ਘਰ ਘਰ ਰਾਸ਼ਨ ਆਉਂਦਾ, ਉਹ ਘਰ ਘਰ ਆਪ ਆਪ ਆਊਗਾ। ਹੁਣ ਰਾਸ਼ਨ ਜਿਹੜਾ ਜਿੰਨੇ ਵਜੇ ਤੁਸੀਂ ਕਹੋਗੇ ਓਨੇ ਵਜੇ ਰਾਸ਼ਨ ਪਹੁੰਚੂਗਾ। ਕਣਕ ਲੈਣੀ ਹੈ ਕਣਕ ਲੈ ਲਿਓ, ਆਟਾ ਲੈਣਾ ਆਟਾ ਲੈ ਲਿਓ। ਹੋਰ ਦੇਖੋ, ਜਿਹੜੀ ਕਣਕ ਅੱਜ ਅੱਜ ਮੰਡੀ ਚ ਆਈ ਹੈ, ਉਹ ਦਸ ਦਿਨਾਂ ਬਾਅਦ ਰਾਸ਼ਨ ਜਿਹੜੇ ਜਿਹੜੇ ਘਰਾਂ ਨੂੰ ਰਾਸ਼ਨ ਮਿਲਦਾ, ਉਹ ਦਸ ਦਿਨਾਂ ਬਾਅਦ ਉਹੀ ਕਣਕ ਦਸ ਦਿਨਾਂ ਬਾਅਦ ਉਹਨਾਂ ਦੇ ਘਰਾਂ 'ਚ ਹੋਊਗੀ। ਜਿਹੜੀ ਕਣਕ ਦਾ ਆਟਾ ਮੈਂ ਖਾਂਦਾ, ਉਸੇ ਕਣਕ ਦਾ ਆਟਾ ਤੁਸੀਂ ਖਾਓਗੇ, ਇੰਨੀ ਫਰੈਸ਼ ਕਣਕ ਮਿਲੂਗੀ। ਪਹਿਲਾਂ ਰੇਤੇ ਵਾਲੀ, ਸੁਸਰੀ ਵਾਲੀ, ਪਤਾ ਨਹੀਂ ਕਿਹੋ ਜਿਹੀ ਚੀਜ਼ਾਂ ਖਵਾਉਂਦੇ ਰਹੇ। ਬਿਜਲੀ, ਖੇਤਾਂ ਵਾਲੀ ਬਿਜਲੀ ਦੀ ਕਮੀ ਤਾਂ ਨਹੀਂ ਆਈ? ਨਹਿਰਾਂ ਕੱਸੀਆਂ 'ਚ ਪਾਣੀ ਆਉਂਦਾ ਹੈ। ਕੋਈ ਕਹਿੰਦਾ ਪੈਂਤੀ ਸਾਲ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ, ਕੋਈ ਕਹਿੰਦਾ ਤੀਹ ਸਾਲ ਬਾਅਦ ਕੱਸੀਆਂ 'ਚ ਪਾਣੀ ਦੇਖਿਆ। ਤੇ ਨਾਲੇ ਬਿਜਲੀ ਵਾਲਿਆਂ ਨੂੰ ਮੈਂ ਕਿਹਾ ਹੋਇਆ ਕਿ ਜਦੋਂ ਦੁਨੀਆ ਭਰ ਦੇ ਦਫ਼ਤਰ ਦਿਨੇ ਲੱਗਦੇ ਨੇ ਨੌ ਤੋਂ ਪੰਜ ਵਜੇ ਤੱਕ, ਕਿਸਾਨ ਦਾ ਦਫ਼ਤਰ ਰਾਤ ਨੂੰ ਡੂਢ ਵਜੇ ਆਊਗੀ ਜੀ ਬਿਜਲੀ, ਦੋ ਵਜੇ ਆਊਗੀ, ਨਾ ਪਹਿਲਾਂ ਸੌ ਸਕਦੇ ਨਾ ਬਾਅਦ ਚ। ਮੈਂ ਕਿਹਾ ਬਿਜਲੀ ਦਿਨੇ ਦੇਣੀ ਹੈ ਤਾਂ ਕਿ ਕਿਸਾਨ ਵੀ ਦਿਨੇ ਆਪਣੀ ਫਸਲ ਦੇ ਵਿੱਚ ਆਪਣੀ ਪਾਣੀ ਲਾ ਕੇ ਸ਼ਾਮ ਨੂੰ ਆਪਣੇ ਘਰੇ ਆ ਕੇ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ ਰੋਟੀ ਖਾ ਕੇ ਸੌਵੇ। ਹੈ ਜੀ, ਬੰਦ ਕਰਨੀ ਪੈਂਦੀ ਹੈ ਲਾਈਟ, ਮੋਟਰਾਂ ਬੰਦ ਰਹਿੰਦੀਆਂ ਨੇ। ਮੈਂ ਕਿਹਾ ਇਹੀ ਗੱਲ ਮੈਂ ਕਹੀ ਬਿਜਲੀ ਵਾਲਿਆਂ ਨੂੰ, ਉਹ ਮੈਂ ਕਿਹਾ ਮੈਂ ਕਿਹਾ ਅੱਠ ਘੰਟੇ ਦਿੰਦੇ ਉਹ ਵੀ ਟੁੱਟਵੇਂ, ਦੋ ਘੰਟਿਆਂ ਬਾਅਦ ਘੰਟਾ ਕੱਟ ਕੇ ਫੇਰ ਦੋ ਘੰਟਿਆਂ ਬਾਅਦ ਘੰਟਾ। ਉਹ ਮੈਂ ਕਿਹਾ ਤੁਸੀਂ ਸਿੱਧੀ ਗਿਆਰਾਂ ਬਾਰਾਂ ਘੰਟੇ ਲਗਾਤਾਰ ਦਿਓ। ਕੋਈ ਕੋਈ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਆਪਣੀਆਂ ਵੱਟਾਂ ਦੇ ਉੱਤੋਂ ਦੀ ਪਾਣੀ ਕਰ ਲੂਗਾ, ਵੱਟਾਂ ਤੁਹਾਨੂੰ ਆਪ ਹੀ ਪੁੱਛਣੀਆਂ ਪੈਣਗੀਆਂ ਨਾ ਫਿਰ। ਤੋ ਇਸ ਕਰਕੇ ਤੁਸੀਂ ਬਿਜਲੀ ਬੰਦ ਕਰਕੇ, ਯਾਨੀ ਕਿ ਮੋਟਰ ਬੰਦ ਕਰਕੇ ਘਰੇ ਜਾਂਦੇ ਹੋ ਕਿ ਕੱਲ੍ਹ ਨੂੰ ਫੇਰ ਲਾ ਲਾਂਗੇ। ਉਹੀ ਤਾਰਾਂ ਨੇ, ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਹੁਣ ਕਿਵੇਂ ਬਿਜਲੀ ਆਉਣ ਲੱਗ ਗਈ ਜੀ?
ਨੀਅਤ ਸਾਫ਼ ਹੈ, ਨੀਅਤ ਸਾਫ਼ ਹੈ, ਬਸ ਆਹੀ ਫਰਕ ਹੈ। ਸੋ ਵੀਰੋ, ਇਹ ਧਰਮ ਦੇ ਨਾਂ ਤੇ, ਜਾਤੀ ਦੇ ਨਾਂ ਤੇ ਵੋਟਾਂ ਮੰਗਣਗੇ, ਇਹਨਾਂ ਗੱਲਾਂ 'ਚ ਨਾ ਆਇਓ। ਆਪਾਂ ਨੇ ਸਾਰਿਆਂ ਨੂੰ ਤਰੱਕੀ ਕਰਾਉਣੀ ਹੈ। ਅਸੀਂ ਆਪਣੀਆਂ ਈਦਾਂ, ਅਸੀਂ ਆਪਣੀਆਂ ਸੰਗਰਾਂਦਾਂ, ਅਸੀਂ ਆਪਣੀਆਂ ਰਾਮਨੌਮੀਆਂ, ਅਸੀਂ ਆਪਣੀਆਂ ਹਨੂੰਮਾਨ ਜਯੰਤੀਆਂ, ਅਸੀਂ ਆਪਣੇ ਗੁਰਪੁਰਬ, ਅਸੀਂ ਆਪਣੀ ਜਿਹੜੇ ਕ੍ਰਿਸਮਸ ਦੇ ਤਿਉਹਾਰ ਨੇ ਸਾਰੇ ਇਕੱਠੇ ਮਨਾਉਂਦੇ ਆ ਜੀ। ਅਸੀਂ ਸਾਡਾ ਭਾਈਚਾਰੇ 'ਚ ਕੋਈ ਤੋੜ ਨਹੀਂ ਪਾ ਸਕਦਾ, ਕੋਈ ਤਰੇੜ ਨਹੀਂ ਪਾ ਸਕਦਾ। ਸੋ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ। ਮੈਂ ਤਾਂ ਲੜੀ ਜਾਂਦਾ, ਮੈਂ ਤਾਂ ਕਦੇ ਸੁਪਰੀਮ ਕੋਰਟ 'ਚ ਜਾਣਾ ਪੈਂਦਾ ਹੈ, ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਕਰਤਾ, ਮੇਰੀਆਂ ਜ਼ਿੰਮੇਵਾਰੀਆਂ ਹੋਰ ਵੱਧ ਗਈਆਂ, ਮੈਨੂੰ ਜਾਣਾ ਪੈਂਦਾ, ਗੁਜਰਾਤ ਵੀ ਜਾਊਂਗਾ, ਦਿੱਲੀ ਵੀ ਜਾਊਂਗਾ, ਅਸਾਮ ਵੀ ਜਾ ਕੇ ਆਇਆ। ਤੇ ਮੈਂ ਤਾਂ ਗਵਰਨਰ ਨਾਲ ਵੀ ਮੈਨੂੰ ਲੜਨਾ ਪੈਂਦਾ, ਬੀਜੇਪੀ ਨਾਲ ਵੀ ਮੈਨੂੰ ਲੜਨਾ ਪੈਂਦਾ। ਮੈਂ ਕੋਈ ਲੜਾਈ ਤੋਂ ਭੱਜਦਾ ਨਹੀਂ, ਪਰ ਮੈਂ ਇੱਕ ਬੇਨਤੀ ਕਰਨ ਆਇਆ, ਜੇ ਕਿਤੇ ਤੁਸੀਂ ਮੈਨੂੰ ਤੇਰਾਂ ਬਾਹਾਂ ਹੋਰ ਦੇ ਦਿਓ ਪੰਜਾਬ ਚੋਂ, ਜਿਹੜੀਆਂ ਮੁੱਠੀ ਬਣ ਕੇ ਇਨਕਲਾਬ ਦਾ ਜਿੰਦਾ ਜਿੰਦਾਬਾਦ ਦਾ ਨਾਰਾ ਬਣ ਕੇ ਭਾਰਤੀ ਪਾਰਲੀਮੈਂਟ 'ਚ ਐਦਾਂ ਜਦੋਂ ਗੂੰਜਣ, ਤੇ ਤੇਰਾਂ ਜ਼ੁਬਾਨਾਂ ਹੋਰ ਦੇ ਦਿਓ ਜਿਹੜੀਆਂ ਇਨਕਲਾਬ ਜਿੰਦਾਬਾਦ ਦਾ ਨਾਰਾ ਲਾਉਣ, ਮਜਾਲ ਹੈ ਕੋਈ ਇੱਕ ਰੁਪਈਏ ਦਾ ਹੱਕ ਵੀ ਪੰਜਾਬ ਦਾ ਰੋਕ ਕੇ ਦਿਖਾ ਦੇ ਸੈਂਟਰ, ਜਿਹੜਾ ਮਰਜ਼ੀ ਸੈਂਟਰ ਹੋਵੇ। ਔਰ ਜਿਹੜੀਆਂ ਜਿਹੜੀਆਂ ਰਿਪੋਰਟਾਂ ਆਈਆਂ ਨੇ, ਹੁਣ ਦੋ ਦੋ ਦੌਰ ਦੀਆਂ ਵੋਟਾਂ ਪੈ ਗਈਆਂ, ਯਾਨੀ ਕਿ ਲਗਭਗ ਇੱਕ ਸੌ ਨੱਬੇ ਤੋਂ ਉੱਪਰ ਸੀਟਾਂ ਤੇ ਵੋਟਾਂ ਪੈ ਗਈਆਂ। ਜਿਹੜੀਆਂ ਅੰਦਰਲੀਆਂ ਰਿਪੋਰਟਾਂ ਨੇ ਉਹ ਮੋਦੀ ਦੇ ਭਾਸ਼ਣ ਚੋਂ ਝਲਕਦੀਆਂ ਨੇ। ਹੁਣ ਹੁਣ ਕਹਿਣ ਲੱਗ ਗਏ ਨਾ ਸਥਿਰ ਸਰਕਾਰ, ਹੁਣ ਚਾਰ ਸੌ ਪਾਰ ਤਾਂ ਛੱਡਤਾ, ਚਾਰ ਸੌ ਪਾਰ ਛੱਡੋ, ਇਹਨਾਂ ਦਾ ਬੇੜਾ ਪਾਰ ਨਹੀਂ ਹੋ ਰਿਹਾ। ਜਿਹੜੇ ਚਾਰ ਸੌ ਪਾਰ। ਸੋ ਵੀਰੋ, ਤੁਹਾਨੂੰ ਮੈਂ ਦੱਸ ਦਿੰਦਾ, ਮੇਰੇ ਬੱਤੀ ਦੰਦ ਨੇ, ਮੇਰੀਆਂ ਕਈ ਵਾਰੀ ਗੱਲਾਂ ਕਈਆਂ ਸੱਚ ਹੋ ਜਾਂਦੀਆਂ ਨੇ। ਇਸ ਵਾਰ ਚਾਰ ਜੂਨ ਨੂੰ ਇਹੋ ਜਿਹੇ ਵੇਲੇ ਤੱਕ ਤੁਸੀਂ ਮਾਣ ਮਹਿਸੂਸ ਕਰੋਗੇ ਕਿ ਆਮ ਆਦਮੀ ਪਾਰਟੀ ਬਿਨਾਂ ਭਾਰਤ ਦੇ ਵਿੱਚ ਸਰਕਾਰ ਚੱਲ ਨਹੀਂ ਸਕਦੀ। ਆਮ ਆਦਮੀ ਪਾਰਟੀ ਉਹ ਭਾਰਤ ਦੀ ਸੈਂਟਰ ਦੀ ਸਰਕਾਰ ਦਾ ਹਿੱਸਾ ਬਣੂਗੀ ਵੱਡੇ ਪੱਧਰ। ਬਹੁਤ ਟਾਈਮ, ਬਹੁਤ ਦੇਰ ਬਾਅਦ ਹਾਜੀ ਇਹੋ ਜਿਹਾ ਕੰਮ ਆਊਗਾ ਆਪਣੇ ਕੋਲੇ। ਸਰਕਾਰ ਤਾਂ ਇਹ ਵੀ ਰਹੇ ਨੇ ਬਾਦਲ ਕੇ, ਇਹ ਵੀ ਰਹੇ ਨੇ ਸਰਕਾਰ 'ਚ, ਪਰ ਆਪਦੇ ਪਰਿਵਾਰ ਵਾਸਤੇ ਰਹੇ ਨੇ, ਇਹ ਲੋਕਾਂ ਵਾਸਤੇ ਨਹੀਂ ਕਦੇ। ਇੱਥੋਂ ਐਮਪੀ ਰਿਹਾ ਫਿਰੋਜ਼ਪੁਰ ਤੋਂ, ਮੈਂ ਵੀ ਉਦੋਂ ਉੱਥੇ ਹੁੰਦਾ ਸੀ। ਉਹ ਇੱਥੇ ਤਾਂ ਛੱਡੋ, ਉੱਥੇ ਨਹੀਂ ਆਇਆ ਕਦੇ, ਪਾਰਲੀਮੈਂਟ 'ਚ ਵੀ ਨਹੀਂ ਦੇਖਿਆ ਕਦੇ। ਸਭ ਤੋਂ ਘੱਟ ਸਵਾਲ ਕੀਤੇ, ਸਭ ਤੋਂ ਘੱਟ ਹਾਜ਼ਰੀ ਹੈ। ਮੈਂ ਉੱਥੇ ਹੁੰਦਾ ਸੀ, ਉਦੋਂ ਤੋਂ ਚੁਣ ਕੇ ਭੇਜਿਆ। ਉਹ ਵੀਰੋ, ਇਹਨਾਂ ਨੂੰ ਇਹਨਾਂ ਨੇ ਕੁਝ ਨਹੀਂ ਲੈਣਾ। ਇਹਦਾ ਕਹਿੰਦੇ ਜਿੰਨਾ ਚਿਰ ਮੁੱਖ ਮੰਤਰੀ ਨਹੀਂ ਬਣਦਾ, ਸਰਕਾਰ ਨਹੀਂ ਬਣਦੀ, ਓਨਾ ਚਿਰ ਆਪਾਂ ਨੇ ਕੀ ਲੈਣਾ ਲੋਕਾਂ ਤੋਂ। ਸੋ ਅਸੀਂ ਹੈਗੇ ਉਹ ਜਿੱਥੇ ਮਰਜ਼ੀ ਰੱਖੋਗੇ ਉੱਥੇ ਖੜਾਂਗੇ। ਆਹ ਖੜਿਆ ਸੁਖਬੀਰ ਬਾਦਲ ਨੇ ਗੱਡੀ ਸੀ ਉਹ ਪਰਿਵਾਰ ਬਚਾਓ ਯਾਤਰਾ, ਉਹ ਇੱਕ ਜੀਪ ਦੇ ਉੱਤੇ ਵੀ ਛੱਤ ਨਹੀਂ ਲਵਾ ਲਈ ਕਿ ਧੁੱਪ ਨਾ ਲੱਗੇ ਜਨਾਬ ਨੂੰ।
ਸੋ ਇਸ ਕਰਕੇ ਆਪਾਂ ਤਾਂ ਆਹ ਜਿਹੜੇ ਫੁੱਲ ਨੇ, ਇਹਨਾਂ ਦਾ ਕੋਈ ਮੁੱਲ ਨਹੀਂ ਵੀਰੋ, ਕੋਈ ਦੁਨੀਆ ਦੀ ਕਰੰਸੀ 'ਚ ਇਹਨਾਂ ਦਾ ਮੁੱਲ ਨਹੀਂ ਪਾ ਸਕਦਾ ਜਿਵੇਂ ਤੁਸੀਂ ਪਿਆਰ ਨਾਲ ਫੁੱਲ ਸਿੱਟ ਰਹੇ ਹੋ। ਤੇ ਮੈਂ ਮੈਂ ਹਰ ਰੋਜ਼ ਦੋ ਦੋ ਤਿੰਨ ਤਿੰਨ ਜਗ੍ਹਾ ਤੇ ਗੱਡੀ ਖੜਾ ਕੇ ਪੈਟਰੋਲ ਪੰਪ ਤੇ ਫੁੱਲਾਂ ਦੇ ਫੁੱਲਾਂ ਨੂੰ ਵਿੱਚੋਂ ਕੱਢ ਕੇ ਬੈਠਣ ਵਾਸਤੇ ਜਗ੍ਹਾ ਬਣਾਉਣਾ। ਵੀਰੋ, ਇਹ ਪਿਆਰ ਕਿਤੇ ਊਈਂ ਨਹੀਂ ਮਿਲਦਾ, ਕਿੱਥੇ ਤਾਂ ਆਹ ਪਿਆਰ ਹੈ ਕਿ ਫੁੱਲ ਸਿੱਟੇ ਜਾ ਰਹੇ ਨੇ, ਪੱਗ ਮੇਰੀ ਭਰ ਜਾਂਦੀ ਹੈ ਫੁੱਲਾਂ ਨਾਲ, ਤੇ ਮਾਵਾਂ ਅਸ਼ੀਰਵਾਦ ਦਿੰਦੀਆਂ, ਬਾਪੂ ਅਸ਼ੀਰਵਾਦ ਦਿੰਦੇ ਆ, ਮੁੰਡੇ ਖੁੰਡੇ ਮੋਢੇ ਦੇ ਉੱਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ। ਇੱਕ ਪਾਸੇ ਤਾਂ ਆਹ ਪਿਆਰ ਹੈ, ਇੱਕ ਪਾਸੇ ਅਕਾਲੀ ਕਾਂਗਰਸੀ ਨੇ, ਬੀਜੇਪੀ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਤੇ ਇਹਨਾਂ ਦਾ ਤਾਂ ਆਹ ਹਾਲ ਹੈ ਬਾਈ, ਇਹਨਾਂ ਦਾ ਪੈਸੇ ਖਾਣ ਤੱਕ ਹੀ ਮਤਲਬ ਹੈ, ਹੋਰ ਕੋਈ ਮਤਲਬ ਨਹੀਂ ਇਹਨਾਂ ਨੂੰ। ਸੋ ਇਸ ਕਰਕੇ ਇਸ ਕਰਕੇ ਮੈਨੂੰ ਤਾਂ ਭਾਵੇਂ ਜੱਫੀਆਂ ਪਾਈ ਜਾਓ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਂ ਮੇਰੇ ਨਾਲ ਮੇਰੇ ਨਾਲ ਮਿਲ ਕੇ ਕੋਈ ਖਤਰਾ ਨਹੀਂ। ਮੈਂ ਤੁਹਾਡਾ ਆਪਣਾ ਪੁੱਤ ਹਾਂ, ਮੈਂ ਤੁਹਾਡਾ ਆਪਣਾ ਭਤੀਜਾ, ਮੈਂ ਤੁਹਾਡਾ ਆਪਣਾ ਛੋਟਾ ਵੱਡਾ ਭਾਈ ਹਾਂ। ਸੋ ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਕੇ ਇਹ ਗਲਤ ਫਹਿਮੀ ਚ ਨੇ ਕਿ ਆਮ ਆਦਮੀ ਪਾਰਟੀ ਨੂੰ ਖਤਮ ਕਰ ਦੇਣਗੇ। ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਮ ਹੈ। ਕੇਜਰੀਵਾਲ ਨੂੰ ਤਾਂ ਅੰਦਰ ਕਰ ਲੋਗੇ, ਪਰ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਇਹਦੀ ਸੋਚ ਫੈਲ ਗਈ ਪੂਰੇ ਪੂਰੇ ਦੁਨੀਆ 'ਚ ਜਿਹੜੀ ਹੈ ਉਹ ਸੋਚ ਫੈਲ ਗਈ। ਸੋ ਵੀਰੋ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂਗਾ, ਆਉਣ ਵਾਲੇ ਦਿਨਾਂ ਦੇ ਵਿੱਚ ਕਿ ਕਿੰਨਵੇਂ ਨੰਬਰ ਤੇ ਆਪਣਾ ਬਟਨ ਹੈ, ਕਿੰਨਵੇਂ ਨੰਬਰ ਤੇ ਆਪਣਾ ਬਟਨ ਹੈ। ਉਹ ਬਟਨ ਦੱਬ ਕੇ, ਝਾੜੂ ਵਾਲਾ ਬਟਨ ਦੱਬ ਕੇ ਤੁਸੀਂ ਸਫਾਈ ਕਰਨੀ ਹੈ। ਬਹੁਤ ਚਿਰ ਹੋ ਗਿਆ ਹੁਣ, ਇਹ ਤੋਂ ਪਹਿਲਾਂ ਆਪਾਂ ਹਜੇ ਭੇਜਦੇ ਰਹੇ ਹਾਂ, ਉਹਨਾਂ ਨੇ ਕੋਈ ਆਵਾਜ਼ ਉਠਾਈ ਨਹੀਂ। ਸਰਹੱਦੀ ਜ਼ਿਲ੍ਹਾ ਹੈ, ਸਾਰੀ ਹੱਦ ਲੱਗਦੀ ਹੈ, ਬਹੁਤ ਸਾਰੀਆਂ ਦਿੱਕਤਾਂ ਨੇ। ਪੰਜਾਬ ਸਰਕਾਰ ਪਹਿਲੀ ਹੈਗੀ ਆਪਣੇ ਕੋਲੇ, ਤੇ ਜੇ ਇੱਥੋਂ ਸ਼ਕਤੀ ਸੈਂਟਰ ਵਾਲੀ ਵੀ ਮਿਲ ਗਈ, ਮੈਂ ਕਹਿੰਦਾ ਜੀ ਫਿਰ ਤੁਸੀਂ ਦੇਖਿਓ ਸਹੀ ਕਿ ਤਿੰਨ ਸਾਲ ਦੇ ਵਿੱਚ ਕਿਵੇਂ ਨਕਸ਼ੇ ਬਦਲਦੇ ਨੇ। ਤਿੰਨ ਸਾਲ ਤਾਂ ਆਪਣੇ ਇਸੇ ਸਰਕਾਰ ਦੇ ਪਏ ਨੇ, ਉਸ ਤੋਂ ਬਾਅਦ ਵੀ ਆਵਾਂਗੇ, ਉਸ ਤੋਂ ਬਾਅਦ ਵੀ ਆਵਾਂਗੇ। ਆਪਾਂ ਕਿੱਥੇ ਜਾਣਾ ਹੈ? ਆਪਾਂ ਇੱਥੇ ਹੀ ਰਹਿਣਾ ਹੈ, ਕਿਉਂਕਿ ਲੋਕਾਂ ਦਾ ਰਾਜ ਹੀ ਰਹਿਣਾ ਹੈ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਇਹ ਕਹਿਣ ਵਾਸਤੇ ਕਿ ਇਹਨਾਂ ਤੋਂ ਡਰਿਓ ਨਾ, ਇਹਨਾਂ ਕੋਲ ਪੈਸੇ ਬਹੁਤ ਆ, ਤੁਹਾਨੂੰ ਪੈਸੇ ਦੇਣ ਆਉਣਗੇ, ਇਹ ਪੈਸੇ ਦੇਣ ਆਉਣਗੇ। ਮੈਂ ਫਿਰੋਜ਼ਪੁਰੀ ਨੂੰ ਬੇਨਤੀ ਕਰਦਾ, ਜੇ ਪੈਸੇ ਦੇਣ ਆਏ ਤਾਂ ਕਿਰਪਾ ਕਰਕੇ ਜਵਾਬ ਨਾ ਦਿਓ, ਮਨਾ ਨਾ ਕਰਿਓ। ਲక్ష్ਮੀ ਕਾ ਆਈ ਘਰੇ ਮੋੜੀ ਵੀ ਨਹੀਂ ਹੁੰਦੀ। ਇਹ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਬੀਜਿਆ, ਤੁਹਾਡੇ ਹੀ ਨੇ ਪੈਸੇ ਇਹ। ਕਈ ਤਾਂ ਨੋਟ ਵੀ ਪਛਾਣ ਲਓਗੇ ਕਿ ਤਾਂ ਉਹੀ ਨੋਟ ਆ ਓਏ, ਖੂੰਜੇ ਤੇ ਹਲਦੀ ਜਿਹੀ ਲੱਗੀ ਹੋਈ ਜਿਹੜੀ ਦਰਬਾਰ ਸਾਹਿਬ ਦੇਖ ਕੇ ਆਏ ਸੀ ਸੰਗਰਾਂਦ ਵੇਲੇ, ਇਹਨਾਂ ਕੋਲੇ ਉਹੀ ਮਾਲ ਹੈ ਸਾਰਾ ਇਹ। ਸੋ ਵੀਰੋ, ਮੈਂ ਕਹਿੰਦਾ ਕਿ ਜਦੋਂ ਪੈਸੇ ਦੇਣ ਆਏ, ਪੈਸੇ ਫੜ ਕੇ ਕਹਿ ਦਿਓ ਵੀ ਹਾਂ, ਤੇ ਇੱਕ ਜੂਨ ਨੂੰ ਪੋਲਿੰਗ ਬੂਥ ਤੇ ਜਾ ਕੇ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ, ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਜੀ, ਬਹੁਤ ਸਮਝਦਾਰ ਇਲਾਕਾ ਬਰਾੜ ਸਾਹਿਬ, ਬਹੁਤ ਸਮਝਦਾਰ ਇਲਾਕਾ ਹੈ। ਆਪ ਬਣ ਜਾਓ, ਆਪ ਵਲੰਟੀਅਰ, ਆਪ ਲੀਡਰ, ਆਪ ਕੇਜਰੀਵਾਲ ਬਣ ਜਾਓ। ਤੁਸੀਂ ਥੱਲੇ ਵਾਲਾ ਕੰਮ ਸਾਂਭ ਲਓ। ਮੈਂ ਹੁਣ ਫੇਰ ਵੀ ਆਉਂਗਾ, ਦੁਬਾਰੇ ਆਉਂਗਾ, ਕਈ ਵਾਰੀ ਆਉਂਗਾ, ਜਦੋਂ ਬੁਲਾਓਗੇ ਮੈਂ ਆਉਂਗਾ। ਤੇ ਹੁਣ ਪਿੰਡਾਂ 'ਚ ਰੋਡ ਸ਼ੋਅ ਕੱਢਣਾ, ਕਿਹੜੇ ਕਿਹੜੇ ਪਿੰਡਾਂ ਵਿੱਚ ਲੈ ਕੇ ਜਾਣਾ, ਪੋਸਟਰ ਕਿੱਥੇ ਲਾਉਣੇ ਨੇ, ਆਪਾਂ ਨੇ ਬੂਥ ਤੇ ਕੌਣ ਬਿਠਾਉਣਾ ਅੰਦਰ, ਬਾਹਰ ਬੂਥ ਕੌਣ ਲਾਊਗਾ। ਤੇ ਇਹ ਤੁਸੀਂ ਥੱਲੇ ਵਾਲਾ ਕੰਮ ਸਾਂਭ ਲਿਓ, ਉੱਪਰ ਦੀ ਫਿਕਰ ਨਾ ਕਰੋ। ਮੈਂ ਇਕੱਲੇ ਨੂੰ ਸਾਰਿਆਂ ਦੀ ਕਬੱਡੀ ਪਾ ਰੱਖੀ, ਇਹਨਾਂ ਨੂੰ ਮੈਂ ਕਿਸੇ ਨੂੰ ਨਹੀਂ ਆਉਣ ਦਿੰਦਾ। ਤੁਹਾਡੇ ਪਾਸ ਇਹ ਡਰਦੇ ਆ, ਇਹਨੂੰ ਪਤਾ ਲੱਗ ਗਿਆ ਜੀ। ਆ ਬਾਬਾ ਸਾਹਿਬ ਦੀ, ਬਾਬਾ ਸਾਹਿਬ ਦੀ ਫੋਟੋ ਆ ਜੀ। ਇਹਨਾਂ ਨੇ ਸੰਵਿਧਾਨ ਲਿਖਿਆ, ਇਹਨਾਂ ਨੇ ਇਹਨਾਂ ਦਾ ਲਿਖਿਆ ਹੋਇਆ ਸੰਵਿਧਾਨ ਖਤਰੇ 'ਚ ਹੈ, ਕਿਉਂਕਿ ਬੀਜੇਪੀ ਵਾਲੇ ਕਹਿੰਦੇ ਰਹਿੰਦੇ ਆ ਸਾਨੂੰ ਤਿੰਨ ਸੌ ਸੱਤਰ ਸੀਟਾਂ ਦੇ ਦਿਓ, ਸਾਨੂੰ ਚਾਰ ਸੌ ਦੇ ਦਿਓ, ਅਸੀਂ ਅਸੀਂ ਨਾ ਸੰਵਿਧਾਨ ਬਦਲਾਂਗੇ। ਬਾਬਾ ਸਾਹਿਬ ਬਹੁਤ ਗਰੀਬੀ ਚੋਂ ਉੱਠੇ ਸੀਗੇ ਬੰਦੇ ਔਰ ਇੰਨੀ ਪੜ੍ਹਾਈ ਕੀਤੀ ਤੁਸੀਂ ਹੈਰਾਨ ਰਹਿ ਜਾਓਗੇ। ਔਰ ਇਹਨਾਂ ਨੇ ਗੱਲ ਕਹੀ ਹੋਈ ਹੈ ਕਿ ਜਿਹੜੀ ਪੜ੍ਹਾਈ ਹੈ, ਜਿਹੜੀ ਵਿੱਦਿਆ ਹੈ, ਉਹ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀਊਗਾ ਉਹ ਗਰਜੂਗਾ ਹੀ ਗਰਜੂਗਾ, ਦਹਾੜੂਗਾ ਹੀ ਦਹਾੜੂਗਾ। ਸੋ ਇਸ ਕਰਕੇ ਮੈਂ ਤਾਂ ਜਦੋਂ ਸਰਕਾਰ ਬਣੀ ਅਸੀਂ ਪਹਿਲੇ ਹੀ ਹੁਕਮ ਜਾਰੀ ਕੀਤਾ, ਜਦੋਂ ਭਗਤ ਸਿੰਘ ਹੋਣਾ ਦੇ ਪਿੰਡ ਖਟਕੜ ਕਲਾਂ ਸਹੁੰ ਚੁੱਕੀ, ਸਹੁੰ ਚੁੱਕਣ ਤੋਂ ਬਾਅਦ ਪਹਿਲੇ ਹੁਕਮ ਜਾਰੀ ਕੀਤਾ ਕਿ ਪੰਜਾਬ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ, ਸ਼ਹੀਦ ਆਜ਼ਮ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲੱਗੂਗੀ, ਹੋਰ ਕਿਸੇ ਦੀ ਫੋਟੋ ਨਹੀਂ ਲੱਗੂਗੀ ਸਰਕਾਰੀ ਦਫ਼ਤਰਾਂ ਦੇ ਵਿੱਚ। ਸੋ ਅਸੀਂ ਤਾਂ ਆ ਗੱਡੀ ਕੱਢ ਗੱਡੀ ਕੱਢ ਸਰਕਾਰ ਨੇ। ਸੋ ਅਸੀਂ ਤਾਂ ਸੰਵਿਧਾਨ ਨੂੰ ਮੰਨਣ ਵਾਲੇ ਬੰਦੇ ਆ, ਪਰ ਮੈਨੂੰ ਹੁਣ ਇੱਕ ਯਕੀਨ ਦਵਾ ਦਿਓ ਕਿ ਤੁਸੀਂ ਇੱਕ ਜੂਨ ਨੂੰ ਜਿਹੜਾ ਤੁਸੀਂ ਇਨਕਲਾਬ ਨਵਾਂ ਲੈ ਕੇ ਆ ਰਹੇ ਹੋ ਉਹਦੇ ਵਿੱਚ ਫਿਰੋਜ਼ਪੁਰ, ਕਿਉਂਕਿ ਆਪ ਇਹ ਤਾਂ ਡਰ ਗਿਆ ਹੁਣ, ਇਹ ਤਾਂ ਲੜਿਆ ਨਹੀਂ ਇਸ ਵਾਰ, ਲੜਦਾ ਨਹੀਂ ਇਹ, ਸੁਖਬੀਰ ਬਾਦਲ ਨਹੀਂ ਆਉਂਦਾ ਇੱਥੇ, ਇਹ ਤਾਂ ਡਰ ਗਿਆ। ਸੋ ਇਹ ਕਹਿੰਦੇ, ਸੋ ਵੀਰੋ ਇਹ ਹੁਣ ਕੀ ਹੈ, ਹੁਣ ਇੱਕ ਤਰੀਕ ਨੂੰ ਤੁਸੀਂ ਜਦੋਂ ਵੋਟਾਂ ਪਾਓਗੇ ਤਾਂ ਮੈਨੂੰ ਉਮੀਦ ਮੈਂ ਇਹ ਰੱਖਾਂ ਚਾਰ ਜੂਨ ਨੂੰ ਕਿ ਜਦੋਂ ਰੁਝਾਨ ਆਉਣੇ ਸ਼ੁਰੂ ਹੋ ਜਾਣ, ਉਹਨਾਂ ਰੁਝਾਨਾਂ 'ਚ ਇਹ ਵੀ ਹੋਵੇ ਕਿ ਫਿਰੋਜ਼ਪੁਰ ਤੋਂ ਵੀ ਆਮ ਆਦਮੀ ਪਾਰਟੀ ਭਾਰੀ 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 ਬਹੁਮਤ ਨਾਲ ਅੱਗੇ ਹੈ। ਤੁਹਾਡੇ ਮੂੰਹ 'ਚ ਕਿਉਂ ਸ਼ੱਕਰ ਦੋ ਲੱਖ। ਸੋ ਤੁਹਾਡੇ ਨਾਲ ਮਿਲਦਾ ਜੁਲਦਾ ਰਹੂੰਗਾ, ਕਿਤੇ ਨਹੀਂ ਜਾਂਦਾ, ਮੈਂ ਇੱਥੇ ਹੀ ਰਹਿਣਾ। ਅੱਜ ਬਾਗੇ ਜਾਊਂਗਾ, ਕੱਲ ਨੂੰ ਬਰਨਾਲੇ ਰੈਲੀ ਹੈ, ਫਿਰ ਲੁਧਿਆਣੇ ਰੋਡ ਸ਼ੋਅ ਹੈ, ਤੁਸੀਂ ਦੇਖਦੇ ਰਹੋਗੇ। ਮਿਹਨਤ ਪੱਖੋਂ ਆਪਾਂ ਕੋਈ ਕਮੀ ਨਹੀਂ ਛੱਡੀ, ਕਿਉਂਕਿ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਮਾਲਕ ਭਾਈ ਲੋਕ ਨੇ, ਲੋਕਤੰਤਰ ਚ ਲੋਕ ਨੇ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਦੋਵੇਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਮੈਨੂੰ ਹੌਸਲਾ ਦੇ ਦਿਓ। ਇਨਕਲਾਬ। ਇੱਥੇ ਕਿਤੇ ਸੁਖਬੀਰ ਬਾਦਲ ਦੇ ਬੰਦੇ ਵੀ ਆਏ ਹੋਣਗੇ ਵਿੱਚ, ਥੋੜਾ ਜਿਹਾ ਥੋੜਾ ਜਿਹਾ ਹੋਰ ਚੱਕ ਦਿਓ ਨੂੰ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਅੱਧੇ ਮਿੰਟ ਲਈ ਬਰਾੜ ਸਾਹਿਬ ਧੰਨਵਾਦ ਕਰਨਗੇ ਸਾਰੇ ਸੰਗਤਾਂ।
ਸਾਰੇ ਹੀ ਫਿਰੋਜ਼ਪੁਰ ਵਾਸੀਆਂ ਦਾ, ਸਾਰੇ ਹੀ ਫਿਰੋਜ਼ਪੁਰ ਦੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ, ਜਿਨ੍ਹਾਂ ਨੇ ਅੱਜ ਇਸ ਰੋਡ ਸ਼ੋਅ ਨੂੰ ਇੱਕ ਬੜਾ ਵੱਡਾ ਰੂਪ ਦੇ ਕੇ ਇੱਥੋਂ ਤੱਕ ਲੋਕਾਂ ਨੂੰ ਪਹੁੰਚਾਇਆ, ਤੇ ਬਹੁਤ ਹੀ ਧੰਨਵਾਦ ਆਮ ਆਦਮੀ ਪਾਰਟੀ ਦੇ ਜਿਹੜੇ ਭਮੱਕੜ ਕਹੇ ਜਾਣੇ ਵਾਲੇ ਵਰਕਰ ਆ, ਉਹਨਾਂ ਦਾ, ਜਿਹੜੇ ਇੱਥੇ ਅੱਜ ਪਹੁੰਚ ਕੇ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਆਵਾਜ਼ ਤੇ ਪਹਿਰਾ ਦੇਣਗੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਮੈਂ ਮਾਨ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਇਸ ਇਲੈਕਸ਼ਨ ਤੋਂ ਕਾਮਯਾਬ ਹੋ ਕੇ ਤੁਹਾਡੇ ਪਾਏ ਹੋਏ ਹਰੇਕ ਪੂਰਨੇ ਤੇ ਚੱਲੂੰਗਾ। ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਔਰ ਵਾਅਦਾ ਕਰਦਾ ਕਿ ਮੈਂ ਹਰੇਕ ਕੰਮ ਤੇ ਪਹਿਰਾ ਦੇ ਕੇ ਬਾਰਡਰ ਏਰੀਆ ਦੀਆਂ ਜਿਹੜੀਆਂ ਸਮੱਸਿਆ ਹੈ, ਸ਼ਹਿਰਾਂ ਦੀਆਂ ਜਿਹੜੀਆਂ ਸਮੱਸਿਆ ਹੈ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪਾਰਲੀਮੈਂਟ ਦੇ ਵਿੱਚ ਉਠਾ ਕੇ ਮਾਨ ਸਾਹਿਬ ਦੇ ਸਹਿਯੋਗ ਨਾਲ ਅਸੀਂ ਉਹਨਾਂ ਨੂੰ ਹੱਲ ਕਰਾਂਗੇ। ਵਾਹਿਗੁਰੂ।
ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਪਾਰਲੀਮੈਂਟ 'ਚ ਮੈਨੂੰ ਬੋਲਣਾ ਆਉਂਦਾ ਹੈ। ਮੈਂ ਬੋਲਿਆ ਸੀ, ਤੁਸੀਂ ਤੁਸੀਂ ਮੈਨੂੰ ਭੇਜਿਆ ਸੰਗਰੂਰ ਤੋਂ, ਤੇ ਜਦੋਂ ਮੈਂ ਉੱਠਦਾ ਸੀਗਾ ਤਾਂ ਉਹ ਡਰ ਜਾਂਦੇ ਸੀ ਵੀ ਪੀਲੀ ਪੱਗ ਵਾਲੇ ਨੂੰ ਜਦੋਂ ਟਾਈਮ ਦੇ ਦੋ, ਨਹੀਂ ਨਹੀਂ ਚੱਲਣ ਨਹੀਂ ਦੇਣੀ। ਸੋ ਮੈਂ ਤਾਂ ਰੌਲਾ ਪਾਉਂਦਾ ਸੀ ਪੰਜਾਬ ਦੇ ਹੱਕਾਂ ਵਾਸਤੇ, ਇਸ ਕਰਕੇ ਮੈਨੂੰ ਪ- ਪਤਾ ਹੈ ਵੀ ਕਿਵੇਂ ਉੱਥੇ ਗੱਲ ਕਰੀਦੀ ਹੈ। ਤੁਸੀਂ ਕਾਕਾ ਬਰਾੜ ਜੀ ਨੂੰ ਉੱਥੇ ਭੇਜੋ, ਬੋਲਣ ਵਾਲੇ ਪਾਸਵਰਡ ਸਾਰੇ ਮੈਂ ਆਪ ਦੇਊਂਗਾ ਵੀ ਐਂ ਬੋਲੀਦਾ ਹੁੰਦਾ। ਤੁਸੀਂ ਦੇਖਦੇ ਜਾਇਓ, ਫਿਰੋਜ਼ਪੁਰ ਵਾਸਤੇ ਨਹੀਂ, ਪੂਰੇ ਪੰਜਾਬ ਵਾਸਤੇ ਇੱਕ ਇੱਕ ਰੁਪਈਆ ਜਿਹੜਾ ਪੰਜਾਬ ਦੇ ਹੱਕ ਦਾ, ਚਾਹੇ ਜੀਐਸਟੀ ਦਾ, ਚਾਹੇ ਐਨਐਚਐਮ ਦਾ, ਚਾਹੇ ਰੂਰਲ ਡਿਵੈਲਪਮੈਂਟ ਫੰਡ ਹੈ, ਇੱਕ ਇੱਕ ਰੁਪਈਆ ਇੱਥੇ ਲੈ ਕੇ ਆਵਾਂਗੇ ਤੇ ਲੋਕਾਂ ਤੇ ਲਾਵਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ ਇੱਕ ਵਾਰੀ ਫੇਰ। ਇਨਕਲਾਬ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਰਾਮ ਨਾਲ ਜਾਇਓ, ਦੇਖੋ ਮਾਵਾਂ ਭੈਣਾਂ ਨੇ, ਛੋਟੇ ਬੱਚੇ ਵੀ ਨੇ, ਬਜ਼ੁਰਗ ਵੀ ਨੇ, ਆਰਾਮ ਨਾਲ ਜਾਇਓ। ਮੈਂ ਮੈਂ ਅੱਗੇ ਫੇਰ ਆਉਂਗਾ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहे।